ਗੁਰਦਾਸਪੁਰ ਸ਼ਰਾਬ ਦੇ ਠੇਕੇ ਦੇ ਲਾਇਸੈਂਸ ਲਾਟਰੀ ਸਿਸਟਮ ਰਾਹੀਂ ਕੱਢੇਗੇ ਡਰਾ ਸ਼ਰਾਬ ਠੇਕੇਦਾਰ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦਾ ਕੀਤਾ ਧੰਨਵਾਦ ਅਤੇ ਕਿਹਾ ਕਿ ਨਵੇਂ ਕਾਰੋਬਾਰੀਆਂ ਨੂੰ ਮਿਲਿਆ ਹੈ ਮੌਕਾ ਗੁਰਦਾਸਪੁਰ ਰੇਂਜ ਦੀ ਵਿਤੀ ਸਾਲ 2024 ਤੇ 25 ਦੀ ਪ੍ਰਵਾਨ ਕੀਤੀ ਆ ਭਕਾਰੀ ਨੀਤੀ ਅਨੁਸਾਰ ਅੱਜ ਗੁਰਦਾਸਪੁਰ ਵਿਖੇ ਲਾਟਰੀ ਸਿਸਟਮ ਰਾਹੀਂ ਸ਼ਰਾਬ ਦੇ ਠੇਕੇ ਦੀ ਨਿਲਾਮੀ ਕੀਤੀ ਗਈ ਅਤੇ ਡਿਪਟੀ ਕਮਿਸ਼ਨਰ ਅਨੀਤਾ ਗੁਲੇਰੀਆ ਨੇ ਦੱਸਿਆ ਕਿ ਸ਼ਰਾਬ ਦੇ ਠੇਕੇ ਦੇ ਲਾਇਸੈਂਸ ਅਰਜ਼ੀਆਂ ਲੈ ਕੇ ਦਿੱਤੇ ਗਏ ਹਨ ਅਧਿਕਰਿ ਇਹ ਬਾਹਰ ਠੇਕੇ ਲਈ ਇੱਕ ਤੋਂ ਵੱਧ ਅਰਜ਼ੀਆਂ ਪ੍ਰਾਪਤ ਹੋਈਆਂ ਸਨ ਇਸ ਲਈ ਠੇਕੇ ਲਿਸਾਂਟਰੀ ਸਿਸਟਮ ਰਾਹੀਂ ਦਿੱਤੇ ਜਾ ਰਹੇ ਹਨ ਜੋ ਕਿ ਇੱਕ ਪਾਰਦਰਸ਼ੀ ਤਰੀਕੇ ਨਾਲ ਬਿਨਕਾਰ ਮੀਡੀਆ ਆਮ ਜਨਤਾ ਦੇ ਸਰਕਾਰੀ ਅਬਜ਼ਰਵਰ ਦੀ ਹਾਜ਼ਰੀ ਵਿੱਚ ਕੀਤਾ ਗਿਆ ਹੈ ਉਹਨਾਂ ਨੇ ਕਿਹਾ ਕਿ ਇਸ ਸਾਲ 2024 ਤੇ 25 ਲਈ ਗੁਰਦਾਸਪੁਰ ਰੇਂਜ ਜ਼ਿਲ੍ਹਾ ਗੁਰਦਾਸਪੁਰ ਬਟਾਲਾ ਤੇ ਪਠਾਨਕੋੜ ਦਾ ਲਾਟਰੀ ਲਈ ਡਰਾ ਕੱਢੇ ਗਏ ਹਨ ਅਤੇ ਇਸ ਵਾਰ ਪਿਛਲੇ ਸਾਲ ਨਾਲੋਂ ਵਧੀਰੇ ਸਰਕਾਰ ਨੂੰ ਰੈਵਨਿਊ ਹੋਵੇਗਾ ਅਦੇ ਇਸ ਮੌਕੇ ਜਿੰਨਾ ਸ਼ਰਾਬ ਠੇਕੇਦਾਰਾ ਵੱਲੋਂ ਅਰਜ਼ੀਆਂ ਪਾਈਆਂ ਗਈਆਂ ਸਨ ਉਹਨਾਂ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦਾ ਕੀਤਾ ਧੰਨਵਾਦ ਅੱਦੇ ਕਿਹਾ ਕਿ ਨਵੇਂ ਕਾਰੋਬਾਰੀਆਂ ਨੂੰ ਮਿਲਿਆ ਹੈ ਮੌਕਾ ਜੀ ਇਸ ਇਹ ਜੀ ਅੱਜ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਜੋ ਸਾਲ 2024 ਤੇ 25 ਦੇ ਠੇਕਿਆਂ ਲਈ ਅਲਾਟਮੈਂਟ ਕੀਤੇ ਗਏ ਨੇ ਉਹ ਬੜਾ ਪਾਰਦਰਸ਼ੀ ਢੰਗ ਨਾਲ ਕੀਤਾ ਗਿਆ ਜੀ ਅਸੀਂ ਰਜਿੰਦਰਾ ਵਾਹਣ ਸਾਡੇ ਜੈੰਤੀਪੁਰੀ ਗਰੁੱਪ ਆਰਕੇ ਐਂਟਰਪ੍ਰਾਈਜ਼ਸ ਵੱਲੋਂ ਸਾਨੂੰ ਇਸ ਸਾਲ ਇੱਕ ਤਾਰੀਵਾਲ ਗਰੁੱਪ ਆਰਕੇ ਐਂਟਰਪ੍ਰਾਈਜ਼ ਦੇ ਵੀ ਸਿੱ ਗਿਆ ਜੀ ਇੱਕ ਸ਼ਿਰੀਆਰ ਗਗਨਪੁਰ ਜਿਹੜਾ ਜੀ ਉਹ ਗਰੁੱਪ ਸਾਡੇ ਹੀ ਸਿੱ ਗਿਆ ਜੀ ਭਾਜੀ ਕਿਸ ਤਰ੍ਹਾਂ ਦੀ ਸੰਭਾਵਨਾ ਲੱਗ ਰਹੀ ਕਿਦਾਂ ਦਾ ਰਹੂਗਾ ਕਾਰੋਬਾਰ ਕਾਰੋਬਾਰ ਜਿਹਾ ਉਹਨੇ ਇਨਕਰੀਜ਼ ਕੀਤੀ ਹੈ ਜੀ ਕਾਰੋਬਾਰ ਤੇ ਬਹੁਤ ਘਾਟੇ ਵਾਲਾ ਹੈ ਜੀ ਪਰ ਕੀ ਕਹਿ ਸਕਦੇ ਆ ਵੀ ਉਹ ਟ੍ਰੇਡ ਛੱਡਣੀ ਬੜੀ ਔਖੀ ਹੈ ਜੀ 15-16 ਸਾਲ ਤੋਂ ਇਸ ਟਿਕਟ ਨਾਲ ਜੁੜੇ ਆ ਤਾਂ ਫਿਰ ਇਸ ਕਰਕੇ ਥੋੜਾ ਬਹੁਤਾ ਕੰਮ ਐ ਇਸ ਵਾਰ ਸਾਡੇ ਆਰਕੇ ਇੰਟਰਪ੍ਰਾਈਜ਼ ਦਾ ਬਹੁਤ ਕੰਮ ਘਟਾਇਆ ਜੀ ਕੰਮ ਮਹਿੰਗਾ ਹੋਣ ਕਰਕੇ ਪਰ ਫਿਰ ਵੀ ਇਸ ਜ਼ਿਲ੍ਹੇ ਦੇ ਵਿੱਚ ਸਾਡੇ ਜਿਹੜੇ ਆ ਇਸ ਦੋ ਗਰੁੱਪ ਜਿਹੜੇ ਆਏ ਜੀ ਪ੍ਰਸ਼ਾਸਨ ਵੱਲੋਂ ਕਿੰਦਾ ਪ੍ਰਬੰਧ ਹੋਇਆ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਜੀ ਪੰਜਾਬ ਪੁਲਿਸ ਦਾ ਬੜਾ ਵਧੀਆ ਪ੍ਰਬੰਧ ਦੀ ਸਾਡੇ ਐਕਸਾਈਡ ਡਿਪਾਰਟਮੈਂਟ ਦਾ ਬੜਾ ਵਧੀਆ ਪ੍ਰਬੰਧ ਦੀ ਤੁਹਾਡੇ ਮੀਡੀਆ ਵਾਲੇ ਭਾਈਚਾਰਿਆਂ ਦਾ ਸਾਰੇ ਦਾ ਬੜਾ ਵਧੀਆ ਸਹਿਯੋਗ ਰਿਹਾ ਜੀ ਬੜਾ ਪਾਰਦਰਸ਼ੀ ਢੰਗ ਦੇ ਨਾਲ ਸਾਰੀ ਜਿਹੜੀ ਉਹ ਲਾਟਰੀ ਦਾ ਪ੍ਰਬੰਧ ਵਿ ਆਪਕਾਰੀ ਨੀਤੀ ਦੀ ਦੇ ਬਾਈ ਦੇ ਪਿਛਲੇ ਸਾਲ 12% ਇਨਕਰੀਜ਼ ਕਰਦੀ ਸੀ ਇਸ ਸਾਲ 10% ਇਨਕਰੀਜ਼ ਕਰਤੀ ਹੈ ਦੋਹਾਂ ਸਾਲਾਂ ਦੇ ਵਿੱਚ 22% ਇਨਕਰੀਜ਼ ਹੋ ਗਈ ਹੈ ਜੀ ਉਹ ਠੇਕੇਦਾਰ ਨੂੰ ਡੇ ਡੇ ਬਾਈ ਡੇ ਜਿਹੜੀ ਇਹ ਪਾਲਿਸੀ ਬਣ ਰਹੀ ਹੈ ਉਹ ਮਾਰਨ ਵਾਲੀ ਬਣ ਰਹੀ ਹੈ ਇਹਦੇ ਵਿੱਚ ਬੜਾ ਔਖਾ ਜੀ ਇਹਦੇ ਵਿੱਚ ਰੈਵੀ ਨੂੰ ਇਕੱਠਾ ਕਰਨਾ ਜਿਹੜਾ ਬੜਾ ਔਖਾ ਜੀ ਤਾਂ ਹੀ ਕਈ ਵਾਰ ਤਾਂ ਖਾਲੀ ਤਾਂ ਹੀ ਰਹਿ ਗਈਆਂ ਭਾਜੀ ਹਾਂ ਕੋਈ ਜਿਹੜੇ ਏਸ ਨਹੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਕੰਮ ਹੈ ਜਿਹੜਾ ਜੀ ਜੋ ਨਹੀਂ ਅਜੇ ਜਿਹੜਾ ਮਤਲਬ ਸੇਲ ਹੋਇਆ ਜੀ ਕੰਮ ਮਹਿੰਗਾ ਹੋਣ ਕਰਕੇ ਜਿਹੜਾ ਜੀ ਉਹਦੀ ਲਾਟਰੀ ਨਹੀਂ ਆਈ ਠੇਕੇਦਾਰਾਂ ਨੇ ਜਿਹੜਾ ਕੋਈ ਇੰਨਾ ਇੰਟਰਸਟ ਨਹੀਂ ਦਿਖਾਇਆ ਵੱਡਾ ਇਸ਼ਾਰਾ ਹੈਗਾ ਬਟਾਲਾ ਸ਼ਹਿਰ ਵੱਡਾ ਸੀ ਜੀ ਬਟਾਲਾ ਅੱਜ ਤੋਂ 2 ਸਾਲ ਪਹਿਲਾਂ ਜੀ ਉਹ ਨਿਅਰ ਬਾਊਡ ਜਿਹੜਾ ਸੀ ਉਹ 55 55 ਕਰੋੜ ਦਾ ਸੀ ਇਸ ਸਮੇ ਉਹ 70 ਕਰੋੜ ਦਾ ਹੋ ਗਿਆ ਜੀ 70 ਕਰੋੜ ਦਾ ਕਾਰੋਬਾਰ ਲੈ ਕੇ ਵਰਕਰਾਂ ਦਾ ਖਰਚੇ ਗਾੜੀ ਗੱਡੀਆਂ ਦੇ ਖਰਚੇ ਉਹ ਕਿਦਾਂ ਪੂਰਾ ਕਰਨਾ ਸੀ ਜੀ ਇਹਨੂੰ ਕੀ ਨਾਮ ਹੈ ਬਰਾਣਾ ਗੁਰਪ੍ਰੀਤ ਹੈ ਜੀ ਮੈਂ ਆਰਕੇ ਇੰਟਰਪ੍ਰਾਈਜ਼ ਤੋਂ ਆਦੀ ਮੈਂ ਗਰਦਾਪੁਰ ਟਰੇਡਰ ਜਿੱਦ ਤੇ ਸਾਰੇ ਭਾਈਵਾਲ ਖੜੇ ਆ ਤੇ ਬਹੁਤ ਪਾਰਦਰਸ਼ੀ ਢੰਗ ਨਾਲ ਸਾਰਾ ਸਰਕਾਰ ਜਿਹੜੀ ਕੰਮ ਕਰਵਾ ਰਹੀ ਆ ਏਡੀਸੀ ਸਾਹਿਬ ਆਏ ਸੀ ਜਰਨਲ ਦੇ ਸ਼੍ਰੀ ਸੁਭਾਸ਼ ਜੀ ਉਹਨਾਂ ਨੇ ਲਾਟ ਰਿਆ ਕੱਢੀਆਂ ਉਸ ਤੋਂ ਬਾਅਦ ਚਲੋ ਸਾਡੀਆਂ ਵੀ ਦੋ ਲਾਟੀਆਂ ਨਿਕਲੀਆਂ ਨੇ ਇੱਕ ਦੀਨਾਂ ਨਗਰ ਦੀ ਇੱਕ ਗਰਦਾਸਪੁਰ 1 ਸਿਟੀ ਗਰਦਾਸਪੁਰ ਸਿਟੀ ਤੇ ਕੋਈ ਵੀ ਇੱਥੇ ਕੋਈ ਗਲਤ ਹੋਣ ਦਾ ਚਾਂਸਸ ਨਹੀਂ ਹੈਗਾ ਬਹੁਤ ਵਧੀਆ ਕੰਮ ਹੋ ਰਿਹਾ ਪਾਰਦਰਸ਼ੀ ਢੰਗ ਨਾਲ ਸਾਰਾ ਕੰਮ ਹੋ ਰਿਹਾ ਅ ਇਹਦੇ 24 25 ਦੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਡਰਾਫ ਲੋਟ ਨਿਕਾਲੇ ਜਾ ਰਹੇ ਨੇ ਅੱਜ ਮੇਰੀ ਡਿਊਟੀ ਐਜ਼ ਅ অবজারভার ਡਿਪਾਰਟਮੈਂਟ ਵੱਲੋਂ ਲਗਾਈ ਗਈ ਹੈ ਔਰ ਗੁਰਦਾਸਪੁਰ ਦੇ ਵਿੱਚ ਗੁਡਾਪੁਰ ਵਨ ਔਰ ਗੁਰਦਾਸਪੁਰ ਟੂ ਰੇਂਜ ਔਰ ਪਠਾਨਕੋਟ ਰੇਂਜ ਹੈਗੀ ਹੈ ਜਿਸ ਦੇ ਵਿੱਚ ਐਕਸਾਈਜ਼ ਦੀ ਪਾਲਸੀ ਨੂੰ ਲੈ ਕੇ ਪੂਰਾ ਟਰਾਂਸਪਰੈਂਸੀ ਨੂੰ ਲੈ ਕੇ ਪੂਰਾ ਓਪਨ ਦੁਨੀਆ ਦੇ ਵਿੱਚ ਸਾਰੀ ਪਬਲਿਕ ਦੇ ਵਿੱਚ ਡਰਾਫਟਸ निकाले ਜਾ ਰਹੇ ਆ ਇਸ ਦੇ ਵਿੱਚ ਸਾਡੇ ਕੋਲ ਟੋਟਲ ਰਿਕਾਰਡ ਤੋਂ ਰੈਂਜ ਦੇ 374 ਅਪਲੀਕੇਸ਼ਨਸ ਆਈਆਂ ਨੇ ਔਰ ਫਰਾਂਕਫਰਟ ਦੇ ਵਿੱਚ 1.1 ਤੇ 19 ਕਰੋੜ ਡਰਾਫਟ ਲੋਟਸ ਦੀ ਅਪਲੀਕੇਸ਼ਨ ਫੀਸ ਆਈ ਹੈ ਔਰ ਗੁਰਦਾਸਪੁਰ ਦੇ ਵਿੱਚ 1 ਕਰੋੜ 80 ਲੱਖ ਦੀ ਫੀਸ ਆਈ ਹੈ ਟੋਟਲ 2 ਕਰੋੜ 81 ਲੱਖ ਦੀ ਫੀਸ ਆਈ ਹੈ ਡਰਾਫਟ ਲੋਟਸ ਤੇ ਟੋਟਲ ਗਰੁੱਪਸ ਆਪਣੇ ਕੋਲ 14 ਹੈਗੇ ਨੇ ਜਿਸ ਦੇ ਵਿੱਚ ਸਾਨੂੰ ਗਰੁੱਪ ਦੇ ਵਿੱਚ 11 11 ਗਰੁੱਪ ਦੇ ਵਿੱਚ ਸਾਨੂੰ ਅਪਲੀਕੇਸ਼ਨ ਸੀਬ ਹੋ ਗਏ ਨੇ 3 ਗਰੁੱਪ 2 ਸਾਡੇ ਪੈਂਡਿੰਗ ਨੇ ਅੱਜ 11 ਗਰੁੱਪਾਂ ਨੂੰ ਲੈ ਕੇ ਹੀ ਡਰਾਫਟ ਲੋਟਸ ਕਢਾਏ ਗਏ ਨੇ ਔਰ ਬਿਲਕੁਲ ਟ੍ਰਾਂਸਪੇਰੈਂਸੀ ਨਾਲ ਔਰ ਬਿਲਕੁਲ ਸਹੀ ਤਰੀਕੇ ਨਾਲ ਕਢਾਏ ਜਾ ਰਹੇ ਨੇ थैंक यू सो मच मैं ये भी ਦੱਸਣਾ ਚਾਹੂੰਗੀ ਕਿ ਜੋ ਅੱਜ ਡ੍ਰੌਪ ਲਾਟਸ ਨਿਕਾਲਿਆ ਜਾ ਰਿਹਾ ਹੈ ਫਸ ਇਲਾਟੀ ਨੂੰ ਮੌਕੇ ਤੇ 10% ਟੋਟਲ ਵੈਲਿਊ ਆਫ ਵੈਂਟ ਦੀ ਫੀਸ ਜਮਾ ਕਰਾਣੀ ਪਏਗੀ ਅਗਰ ਉਹ ਫੀਸ ਨਹੀਂ ਜਮਾ ਕਰਾਪਾਂਦਾ ਤੇ ਸਰਕਾਰ ਦੀਆਂ ਸ਼ਰਤਾਂ ਤੇ ਪੂਰਾ ਨਹੀਂ ਹੋਤਾ ਤਾਂ ਫਿਰ ਸੈਕਿੰਡ ਲਾਟੀ ਨੂੰ ਅ ਐਜਾ ਕਰਾ ਟੇਕ ਦਿ ਸਲਿੱਪ ਦਿੱਤੀ ਜਾਏ ਉਹੀ ਮੌਕੇ ਤੇ ਮਾਲਕ ਹੋਏ